ਵਰਤਨ ਰਾਤੀ ਕਰਨ ਲੱਗੇ ਸੀ, ਇਹਨੂੰ ਭਰੇ ਮੇਲੇ 'ਚ, ਭੱਦਰਕਾਲੀ ਦੇ ਮੇਲੇ 'ਚ ਚੁੱਕ ਕੇ ਲੈ ਕੇ ਗਏ।
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਇੱਥੇ ਗਵਰਨਮੈਂਟ
ਸਾਰੇ ਪੁਲਿਸ ਵਾਲਿਆਂ ਨੂੰ।
ਇੱਕ ਮਿੰਟ ਭਾਜੀ, ਇੱਕ ਮਿੰਟ।
ਸਾਰੇ ਮੇਲੇ ਵਾਲਿਆਂ ਨੂੰ ਪਤਾ।
ਦੋਸਤ,
ਮਾਰ ਕਟਾਈ ਵੀ ਹੋਈ ਆ।
ਇਹ ਬਟਨ ਲੱਗੇ, ਇਹ ਉਹਨਾਂ ਦੇ ਬੂਹੇ ਤੋਂ ਬਾਂਹ ਛਡਾ ਕੇ ਭੱਜ ਕੇ ਆਇਆ ਜੇ। ਵੇਖੋ ਇਹਦੇ ਮਾਰ ਮਾਰ ਕੇ ਕੀ ਹਾਲ ਇਹਦੇ ਕੀਤਾ, ਲਾਸ਼ਾਂ ਪਾਈਆਂ ਇਹਦੇ, ਇਹਦਾ ਜਲੂਸ ਕੱਢਿਆ, ਇਹਦੇ ਵਾਲ ਖਿੱਚ ਖਿੱਚ ਕੇ ਸਾਰੇ ਕੱਟ ਦਿੱਤੇ, ਅੱਧੇ ਅੱਧੇ ਕੱਟ ਤੇ ਵਾਲ ਆ ਵੇਖੋ।
ਆ ਤੁਹਾਡੇ ਵੀ ਹੱਥ 'ਚ।
ਆ ਹੁਣ ਇਹਨਾਂ ਨੇ ਮੇਰੇ ਹੱਥੀ ਪਏ ਜੇ, ਦੇਖੋ ਗੁੰਡਾਗਰਦੀ ਕਰਦੇ ਪਏ ਜੇ, ਨਕਲੀ ਕਿੰਨਰ ਆ ਸਾਰੇ, ਠੀਕ ਹੈ।
ਸਭ ਨੇ ਲਿੰਗ ਪਰਿਵਰਤਨ
ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਸਾਰਿਆਂ ਦੀ ਡਾਕਟਰੀਆਂ ਕੀਤੀਆਂ ਜਾਣ, ਜਿਹੜਾ ਅਸਲੀ ਕਿੰਨਰ ਹੋਏਗਾ ਉਹ ਵਧਾਈ ਮੰਗੇਗਾ, ਨਕਲੀ ਕਿੰਨਰਾਂ ਦੇ ਬੈਨ ਲਾਓ।
ਤੁਹਾਡੇ ਨਾਲ ਇਹਨਾਂ ਦੇ ਨਾਲ ਕੋਈ ਗਲਤ ਹਰਕਤ ਨਹੀਂ ਹੋਈ?
ਨਾ, ਮੈਂ ਬਚਾਇਆ ਜੇ ਇਹਨੂੰ, ਠੀਕ ਆ, ਮੈਨੂੰ ਤਾਂ ਬਚਾਇਆ ਵੀ ਇੱਕ ਬੱਚਾ ਵਾ ਆਪਣੇ ਮਾਂ ਪਿਓ ਦਾ, ਚੰਗਾ ਭਲਾ ਮੁੰਡਾ ਵਾ, ਇਹਨੂੰ ਖੁਸਰਾ ਨਹੀਂ ਅਸੀਂ ਬਣਾਉਣਾ ਚਾਹੁੰਦੇ। ਮੰਨਿਆ ਨਾ ਹਨਾ? ਗਾਂ ਉਹਦੀ ਵੋਟੀ ਵੀ ਨਾਲ ਰਹਿੰਦੀ ਜੇ ਰੇਨੂ, ਉਹਦੀ ਵੋਟੀ ਦਾ ਨਾਂ ਜੇ ਲਾਰਾ ਕਾਲਾ ਉਰਫ ਮਨੋਜ, ਠੀਕ ਹੈ। ਡਿੰਪਲ ਉਰਫ ਉਹਦਾ ਨਾਂ ਹੈਗਾ ਜੇ ਬਿੱਲੂ, ਠੀਕ ਹੈ। ਡਿੰਪਲ ਬਾਬਾ ਜਿਹੜਾ ਉਰਫ ਉਹਦਾ ਨਾਂ ਬਿੱਲੂ, ਜਿਹੜਾ ਆ ਵਾ ਧੱਕਾ ਆ ਕਾਲੂ ਆ ਜੇ ਆ ਬੱਚਿਆਂ ਵਾਲਾ, ਠੀਕ ਆ।
ਖੰਡ ਵਾਲੇ ਧੱਕਾ ਕਲੋਨੀ ਦਾ ਲਾਰਾ।
ਇਹ ਜੇ ਕਾਲਿਆ, ਇਹਨੂੰ ਕਹੋ ਇਹ ਕੰਮ ਬੰਦ ਕਰੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਇਹ ਸਾਗਰ ਹੋਰਾਂ ਨਾਲ ਰਹਿ ਕੇ ਆ ਉਹ ਜਿਹੜੇ ਹੈਗੇ ਆ, ਕੀ ਉਹਦਾ ਨਾਮ ਹੈ, ਗਵਾਲ ਮੰਡੀ ਵਾਲੇ, ਉਹਨਾਂ ਨਾਲ ਰਹਿ ਕੇ ਹੀਰੋਇਨ ਸਪਲਾਈ ਕਰਦਾ ਹੈ, ਉੱਥੋਂ ਫਿਰੋਜ਼ਪੁਰੋਂ ਲੈ ਕੇ ਆਂਦਾ ਸੀ 2-2 ਕਿੱਲੋ, 3-3 ਕਿੱਲੋ ਹੀਰੋਇਨ। ਖੁਸਰੇ ਦਾ ਭੇਸ ਬਣਾਇਆ ਦਾ ਸੀ ਇਹਨੇ ਵੀ ਮੈਨੂੰ ਪੁਲਿਸ ਨਹੀਂ ਰੋਕ ਸਕਦੀ, ਠੀਕ ਆ। ਤੇ ਇਹ ਅੱਜ ਵੀ ਇਹਨੇ ਇੰਨੀ ਕੋਠੀਆਂ ਕਾਰਾਂ ਬਣਾ ਲੀਆਂ, ਪੁਲਿਸ ਇਹਨਾਂ ਦੀ ਕੋਠੀਆਂ ਕਾਰਾਂ ਕਿਉਂ ਨਹੀਂ ਤੋੜਦੀ? ਇਹਨਾਂ ਨੇ ਤਾਂ ਸਮੈਕਾਂ ਦੇ ਸਿਰ ਤੋਂ ਪਾ ਲਿਆ, ਸਾਨੂੰ ਲਾਤੇ ਨਸ਼ੇ, ਠੀਕ ਆ। ਇਹ ਵੇਚਦੇ ਜੇ, ਇਹਨਾਂ ਦੀ ਜਾਂਚ ਕੀਤੀ ਜਾਵੇ।
ਤੁਸੀਂ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਦੀ ਡਾਕਟਰੀਆਂ ਕਰਾਈਆਂ ਜਾਣ, ਇਹ ਨਾਲ ਨਸ਼ਾ ਵੇਚਦੇ ਆ, ਨਾਲ ਨਸ਼ਾ ਮੁਕਤ ਕੀਤਾ ਜਾਵੇ, ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਨਵੇਂ ਨਵੇਂ ਲਿੰਗ ਪਰਿਵਰਤਨ ਕਰਾਏ ਉਹਨਾਂ ਦੀ ਵੀ ਡਾਕਟਰੀ ਕੀਤੀ ਜਾਵੇ।
ਠੀਕ, thank you.
ਹਾਂਜੀ, ਅਸੀਂ ਬਾਬਾ ਡਿੰਪਲ ਜੀ ਦੇ ਚੇਲੇ ਬੋਲਦੇ ਅੰਮ੍ਰਿਤਸਰ ਤੋਂ, ਠੀਕ ਹੈ ਜੀ। ਹਾਂਜੀ, ਜੈਸਮੀਨ ਨਾਲ ਸਾਡਾ ਥੋੜਾ ਜਿਹਾ ਰੌਲਾ ਚੱਲਦਾ ਪਿਆ ਸੀ, ਸਾਡੀਆਂ ਵਧਾਈਆਂ ਲੈ ਜਾਂਦਾ ਸੀ ਚੱਕ ਕੇ। ਉਹਨੂੰ ਅਸੀਂ ਥਾਣੇ ਲਿਆਏ ਸੀ, ਸੱਦਿਆ ਸੀ ਥਾਣੇ ਵਾਲਿਆਂ ਨੇ। ਹੁਣ ਸਾਡਾ ਕੰਪਰੋਮਾਈਜ਼ ਹੋ ਗਿਆ, ਉਹਨੇ ਮਾਫੀ ਮੰਗ ਲਈ ਸਾਡੇ ਮਾਲਕਾਂ ਕੋਲੋਂ, ਠੀਕ ਹੈ ਜੀ। ਸਾਨੂੰ ਵਧਾਈਆਂ ਵਾਪਸ ਮੋੜਨ ਵਾਸਤੇ ਉਹਨੇ ਕਹਿ ਦਿੱਤਾ ਵਾ, ਠੀਕ ਹੈ ਜੀ। ਬਾਕੀ ਸਾਨੂੰ ਅਨਾਪ ਸ਼ਨਾਪ ਬੋਲਿਆ ਸੀ, ਜੋ ਬੋਲਿਆ ਸੀ, ਬਾਕੀ ਉਹਨੇ ਮਾਫੀ ਮੰਗ ਲਈ।
ਸਾਡੀ ਇੰਸਟਾਗ੍ਰਾਮ 'ਚ ਮੂਵੀਆਂ ਬਣਾਈਆਂ ਨਜਾਇਜ਼।
ਸਾਡੀਆਂ ਇੰਸਟਾਗ੍ਰਾਮ ਤੇ ਨਜਾਇਜ਼ ਵੀਡੀਓ ਪਾਈਆਂ ਸੀ ਇਹਨੇ। ਹੁਣ ਸਾਡੇ ਕੋਲ ਮਾਫੀ ਮੰਗ ਲਈ ਹੈ, ਠੀਕ ਹੈ ਜੀ, ਮਾਫੀ ਮੰਗ ਲਈ ਹੈ।
ਅਸੀਂ ਆਪਣੇ ਮਾਲਕ ਦੀ ਸੇਵਾ ਕਰਦੇ, ਸਿੱਧੀ ਗੱਲ ਦੱਸੀਏ, ਅਸੀਂ ਸਿਰਫ ਆਪਣੇ ਮਾਲਕ ਦੀ ਸੇਵਾ ਕਰਦੇ ਹਾਂ।
ਉਹ ਕਹਿੰਦਾ ਮੈਂ ਸੁਧਰ ਜਾਵਾਂਗਾ। ਚਲੋ ਜੀ, ਨਸ਼ੇ ਦੇ ਵਿੱਚ ਚਿੱਟਾ ਚੁੱਟਾ ਲਾਉਂਦਾ ਸੀ, ਹੁਣ ਸੁਧਰ ਜਾਏਗਾ, ਕਹਿੰਦਾ ਮੈਂ ਸੁਧਰ ਜਾਵਾਂਗਾ।
ਤੇ ਦੇਖੋ, ਮਾਲਕ ਦੀ ਸੇਵਾ ਕਰਾਂਗੇ।
ਕਿ ਜਿਹੜੇ ਐਲੀਗੇਸ਼ਨ ਲਾਏ ਗਏ ਇੱਕ ਬਾਬੇ ਇੱਕ ਲੜਕੀ ਦੇ ਉੱਤੇ ਕਿ ਮੈਨੂੰ ਬਾਬਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜ਼ਬਰਦਸਤੀ, ਉਹਦੇ ਬਾਰੇ?
ਨਹੀਂ ਜੀ ਨਹੀਂ, ਇਹ ਸਾਰੇ ਝੂਠੇ ਆ।
ਸਾਰੇ ਝੂਠੇ ਐਲੀਗੇਸ਼ਨ
ਅਸੀਂ ਕਿਹੜਾ ਡਾਕਟਰ ਆ ਜੀ? ਅਸੀਂ ਕਿਹੜਾ ਡਾਕਟਰ ਆ? ਜੋ ਵੀ ਕਰੇਗਾ ਡਾਕਟਰ ਕਰੇਗਾ, ਅਸੀਂ ਥੋੜੀ ਕਰ ਸਕਦੇ।
ਜਿਹੜਾ ਅਸੀਂ ਕਿਸੇ ਨਾਲ ਬਣਾਈ।
ਅਸੀਂ ਤਾਂ ਖੁਸਰੇ ਲੋਕ, ਅਸੀਂ ਤਾਂ ਵਧਾਈਆਂ ਲੈਣੇ ਬੇਟਾ, ਸਾਨੂੰ ਤਾਂ ਕੁਝ ਪਤਾ ਨਹੀਂ।
ਅਸੀਂ ਤੇ ਬੱਚਿਆਂ ਦੀ ਸੁੱਖ ਮੰਗਣ ਵਾਲੇ ਇਹਨਾਂ ਜੀ।
ਅਸੀਂ ਤਾਂ ਬੱਚਿਆਂ ਦੀ ਸੁੱਖ ਮੰਗਦੇ ਆ। ਹਾਂਜੀ, ਬਾਕੀ ਜੋ ਸਾਡਾ ਕੰਪਰੋਮਾਈਜ਼ ਹੋ ਗਿਆ ਥਾਣੇ ਦੇ ਵਿੱਚ, ਆਹ ਦੇਖੋ ਥਾਣੇ ਤੇ ਮਾਰੋ ਮਾੜਾ ਜਿਹਾ ਕੈਮਰਾ ਉੱਧਰ ਨੂੰ।
ਠੀਕ ਹੈ ਜੀ, ਮਾਫੀ ਮੰਗ ਲਈ ਹੋਈ ਹੈ ਜੈਸਮੀਨ ਨੇ। ਚਲੋ ਅਸੀਂ ਵੀ ਮਾਫ ਕਰ ਦਿੱਤਾ। ਜੋ ਸਾਡੇ ਮਾਲਕ ਸਾਨੂੰ ਕਹਿਣਗੇ, ਅਸੀਂ ਤਾਂ ਆਪਣੇ ਮਾਲਕਾਂ ਦੇ ਨਾਲ ਹੀ ਆ। ਬੋਲੋ ਜੈ ਸਿਆ ਰਾਮ, ਰਾਧੇ ਰਾਧੇ ਚਲੋ ਸਾਰਿਆਂ ਨੂੰ।
ਕਰੋ ਜੀ।
ਹਾਂਜੀ ਬਾਬਾ ਜੀ, ਅੱਜ ਕੀ?
ਹਾਂਜੀ, ਮੇਰੀ ਗੱਲ ਸੁਣੋ। ਚਲੋ ਇਹਨੂੰ ਲੈ ਕੇ ਗਏ ਸੀ ਜਿਹੜਾ ਚੁੱਕ ਕੇ, ਠੀਕ ਹੈ ਨਾ? ਉਹ ਤੇ ਇਹਨਾਂ ਨੇ ਕੀਤਾ। ਇਹ ਮੇਰੇ ਤਾਇਆ ਗੁਰੂ ਜੀ, ਇਹ ਮੇਰੇ ਗੁਰੂ ਜੀ, ਮੇਰੇ ਇਹਨਾਂ ਨਾਲ ਕੋਈ ਗੱਲ ਸੀ ਵਧਾਈਆਂ ਦੀ, ਉਹ ਤਾਂ ਸਾਡਾ ਨਿਬੜ ਗਿਆ, ਠੀਕ ਆ। ਬਾਕੀ ਜਿਹੜੀ ਉਹਨਾਂ ਨੇ ਕੀਤੀ ਸੀ ਗਲਤੀ, ਉਹ ਉਹਨਾਂ ਨੇ ਮਾਫੀ ਮੰਗ ਲਈ ਆ, ਠੀਕ ਆ। ਤੇ ਬਾਕੀ ਮੈਂ ਆਪਣੇ ਤਾਏ
ਬਾਬਾ ਜੀ, ਤੁਹਾਡਾ ਰਾਜੀਨਾਮਾ ਹੋ ਗਿਆ ਉਹਨਾਂ ਦਾ, ਕੰਪਰੋਮਾਈਜ਼ ਹੋ ਗਿਆ?
ਅੰਦਰ ਹੋ ਗਿਆ ਸਾਡਾ ਕੰਪਰੋਮਾਈਜ਼।
ਬਾਬਾ ਜੀ, ਕੀ ਕਹਿਣਾ ਚਾਹੁੰਦੇ?
ਬਾਬਾ ਜੀ, ਕੀ ਕਹਿਣਾ ਜੀ?
ਹਾਂਜੀ, ਨਹੀਂ, ਕੁਛ ਨਹੀਂ ਅਸੀਂ ਕਹਿਣਾ ਜੀ। ਅਸੀਂ ਕਿਸੇ ਦੇ ਖਿਲਾਫ ਨਹੀਂ ਕਹਿਣਾ, ਨਾ ਮਾੜਾ ਚੰਗਾ ਕਹਿਣਾ ਆ, ਲੇਕਿਨ ਆ ਸਾਡੀ ਧੀ ਹੈ, ਇਹਦੇ ਕਾਰਨ ਅਸੀਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਮਾਫ ਕਰ ਦਿੱਤਾ ਵਾ। ਸਾਡਾ ਕੰਪਰੋਮਾਈਜ਼ ਹੈਗਾ, ਸਾਡੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੈ। ਸਾਰਿਆਂ ਨੂੰ ਨਮਸਕਾਰ।
ਤਾਂ ਹੀ ਬਾਬਾ ਡਿੰਪਲ ਨੂੰ ਬਰਖਲਾਫ ਜੈਸਮੀਨ ਦੇ ਇੱਕ ਉਹਨਾਂ ਦੇ ਇਹਦੇ ਏਰੀਏ ਚੋਂ ਵਧਾਈਆਂ ਉਹਦੀਆਂ ਲਈਆਂ ਸੀ। ਉਹਦੇ ਸੰਬੰਧੀ ਵੀ ਸਾਡੇ ਏਰੀਏ ਵਧਾਈਆਂ ਦੋਨੇ ਲੈਂਦੇ ਆ। ਉਹ ਉਹਨਾਂ ਦਾ ਬਾਹਰ ਮਸਲਾ ਹੱਲ ਕਰਾਤਾ ਵਾ ਕਿ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਕੰਮ ਨਹੀਂ ਕਰੂ, ਇੱਕ ਦੂਜੇ ਦੇ ਏਰੀਏ ਚੋਂ ਆਪਣੇ ਏਰੀਏ 'ਚ ਜਾਣਗੇ।
ਤੇ ਜਿਹੜਾ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ ਕਿ ਇੱਕ ਇੱਕ ਲੜਕੀ ਨੂੰ ਬਾਬਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ, ਇਹੋ ਹੀ ਨਹੀਂ ਕੋਈ, ਸਿਰਫ ਇਹ ਸਾਡੇ ਕੋਈ ਉਹੀ ਜਿਹੜਾ ਇਹਨਾਂ ਏਰੀਏ 'ਚ ਵਧਾਈਆਂ ਲਈਆਂ ਡਿੰਪਲ ਜੈਸਮੀਨ ਨੇ।
ਸਿਰਫ? ਅੱਛਾ, ਏਰੀਆ ਵਧਾਈ ਦਾ, ਹੋਰ ਕੋਈ ਨਹੀਂ ਤੁਹਾਡੇ
ਹੋਰ ਨਹੀਂ ਕੋਈ, ਬਸ ਇਹੋ ਹੀ। ਤੇ ਇਹਨਾਂ ਨੂੰ ਹੋ ਗਿਆ ਸਮਝਾ ਵੀ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਨਹੀਂ ਕਰੂਗਾ।
ਠੀਕ।
ਆਪ ਆਪਣੇ ਏਰੀਏ ਜਾਣਗੇ।
ਠੀਕ ਹੈ।